ਹੋ ਗਈ ਤਿਆਰ?
ਆਹੋ, ਹੋ ਗਈ।
ਪੈਸੇ ਪਾ ਰਹੇ ਸੀ ਜਿਹੜੇ ਪਹਿਲਾਂ ਫੜਾਏ ਤੈਨੂੰ?
ਪਾਲੇ ਵਾਲੇ।
ਤੈਨੂੰ ਕੋਲ ਪਾ ਲਾ।
ਰਹਿਣ ਦੇ ਮੰਮੀ, ਇੰਨੇ ਪੈਸੇ ਕੀ ਕਰਨੇ ਮੈਂ, ਹੈਗੇ ਮੇਰੇ ਕੋਲ ਹੁਣ।
ਪਾ ਲਾ, ਪਾ ਲਾ। ਜਾਂਦੀ ਸੂਟ ਇੱਕ ਹੋਰ ਲੱਲੀ ਚੰਗਾ, ਤੇ ਬਾਕੀ ਕੋਲ ਰੱਖੀ ਸੰਭਾਲ ਕੇ, ਲੋੜ ਪਈ ਰਹਿੰਦੀ ਪੈਸਿਆਂ ਦੀ।
ਅਜੇ ਤੇ ਮੈਂ ਕੋਦ ਨਾਲੇ ਵੀ ਸਾਰੇ ਮੇਰੇ ਕੋਲ ਹੀ ਪਏ।
ਆਹੋ, ਇਹ ਨਾ ਹੋਵੇ ਤੂੰ ਡਾਲਿਆ ਘਰ ਜਾ ਕੇ।
ਡਾਉਣੇ ਕਿੱਥੇ ਆ, ਇੱਧਰ ਨੂੰ ਹੀ ਆਉਣ ਲੱਗਾ ਡਾਉਣੇ ਫੇਰ ਜ਼ਿਆਦਾ।
ਆਹੋ। ਤੇ ਪ੍ਰਾਹੁਣੇ ਨੂੰ ਕਿਤੇ ਆਖ ਆਖਿਆ ਕਰ ਵੀ ਮੈਨੂੰ ਵੀ ਕਿਤੇ ਮਾਂ ਤੇ ਚੋਰੀ ਛੱਪੀ ਦੋ ਚਾਰ ਹਜ਼ਾਰ ਪਾ ਦਿਆ ਕਰ, ਗੋਲੀ ਪੁਣਾ ਮੈਂ ਬਥੇਰਾ ਕਰਦੀ ਇੱਥੇ, ਕਿ ਉਹਨੂੰ ਸਾਰੇ ਪਾਉਣੇ ਆ ਮਾਂ ਨੂੰ ਹੀ।
ਨਹੀਂ ਪਾਉਂਦਾ ਤੇ ਨਾ ਪਾਏ ਮੰਮੀ, ਫੇਰ ਇਹਨੇ ਮੱਥਾ ਮਾਰ ਮਾਰ ਵੇਖਿਆ। ਜਿੰਦੀ ਰਵੇ ਮੇਰੀ ਮਾਂ, ਟੈਨਸ਼ਨ ਕਾਹਨੂੰ ਲੈਣੀ ਆ।
ਨਹੀਂ ਪੁੱਤ, ਫੇਰ ਵੀ ਉਹਦਾ ਹੱਕ ਬਣਦਾ ਵਾ।
ਮੇਰੀ ਗੱਲ ਸੁਣ ਮੰਮੀ, ਇਹਦੇ ਭਤੀਜੇ ਨੂੰ ਵੀ ਹੁਣ ਦਵਾਂ ਕੋਈ ਪੈਸਾ ਜਾਣ ਲੱਗਾ ਕਿ ਨਹੀਂ?
ਰਹਿਣ ਦੇ, ਤੇਰੇ ਕਾਹਦੇ ਬਣਦੇ, ਤੂੰ ਕੁੜੀ ਆ।
ਮੈਂ ਫੇਰ ਨਾ ਕਵੇ।
ਕੋਈ ਨੀ ਆਖਣ ਦੇ, ਉਹਨੇ ਤੈਨੂੰ ਦਿੱਤੇ, ਦੇ ਕੇ ਤੋਰਿਆ, ਮਾਂ ਨੇ ਦਿੱਤੇ।
ਚੱਲ ਕੋਈ ਗੱਲ ਨੀ।
ਪੈਸੇ ਪਾ ਲਏ ਆ?
ਪਾਲੇ ਪਾਲੇ।
ਜੇ ਕੋਈ ਸੱਸ ਉੱਚੀ ਨੀਵੀਂ ਗੱਲ ਕਰੂਗੀ ਨਾ ਤੇ ਮੈਨੂੰ ਜਰਾ ਫੋਨ ਲਾ ਦੀ ਚੰਗਾ। ਇੰਨਾ ਜਾਇਦਾਦ ਕਿਤੇ ਦਿੱਤੀ, ਕਿਤੇ ਅੰਤਰਾ ਦਾਜ ਦਾ ਅਸੀਂ ਕਿਤੇ ਫੱਕਾ ਨਹੀਂ ਛੱਡਿਆ, ਤੇ ਕਿਤੇ ਤਾਂ ਵੀ ਇਹ ਨਾਸਾਂ ਚੜਾ ਚੜਾ ਗੱਲਾਂ ਕਰਦੀ ਆ।
ਉਹ ਕੁਛ ਨਹੀਂ ਕਹਿੰਦੀ ਮੰਮੀ, ਉਹ ਨਹੀਂ ਕਹਿੰਦੀ ਹੁੰਦੀ ਜ਼ਿਆਦਾ, ਇਹਨਾਂ ਨੂੰ ਹੀ ਜ਼ਿਆਦਾ ਆਹਰ ਆਈ ਸੀ ਵੀ ਛੇਤੀ ਨਾਲ ਨਿਕਲ ਜਾਵੇ।
ਕੋਈ ਨੀ, ਇਹਨਾਂ ਵੀ ਵੇਖੀ ਹੁਣ, ਇਹਨਾਂ ਵੀ ਸੌਖੇ ਹੋ ਜਾਣਾ ਵਾ। ਸਾਡੇ ਕਰਮਾਂ 'ਚ ਮਾਵਾਂ ਧੀਆਂ ਦੇ ਸਤਾਅ ਵਾ। ਵੇਖੀ ਕਿਤੇ ਇਹਨਾਂ ਕਿਤੇ ਕਿੱਦਾਂ ਹੇੜ ਹੇੜ ਲਾਇਆ ਕਰਨੀ ਇੱਥੇ ਦੋਵਾਂ ਜੀਆਂ ਨੇ, ਹੈਂ।
ਚੱਲ ਕੋਈ ਗੱਲ ਨਹੀਂ,
ਸੌਖੇ ਹੋ ਜਾਣਗੇ, ਤੇਰੇ ਹੱਥ ਔਖੇ ਸੀ ਵੀ ਆਈ ਆ।
ਜੋ ਮਰਜ਼ੀ ਕਰਦੇ ਰਹਿਣ, ਹੁਣ ਨਾ ਤੁਸੀਂ ਬੋਲਿਓ।
ਮੈਂ ਧੀਏ ਤੇਰੇ ਆਸਰੇ ਤੇ ਹੀ ਆ।
ਚੱਲ ਕੋਈ ਗੱਲ ਨਹੀਂ, ਮੈਂ ਫੇਰ ਆ ਜਾਊਂਗੀ, ਮੈਂ ਕਿਹੜਾ ਆਉਣਾ ਨਹੀਂ ਆ। ਆ ਚੁੱਪ ਕਰ ਮੰਮੀ, ਐਵੇਂ ਨਾ ਰੋਈ ਜਾ ਹੁਣ।
ਮਾਤਾ ਕਿਉਂ ਰੋਣ ਡਈ ਆ? ਉਹ ਕਿਹੜੀ ਕੈਨੇਡਾ ਚੱਲੀ ਆ ਵੀ ਚੌਵੀ ਪੰਜੀ ਸਾਲ ਹੀ ਆਉਣਾ ਉਹਨੇ। ਮਹੀਨੇ ਨੂੰ, ਦੋਵਾਂ ਮਹੀਨਿਆਂ ਨੂੰ ਫੇਰ ਆ ਜਾਊਗੀ। ਸਾਡੇ ਕੋਲ ਰਹਿਣਾ ਹੀ ਆ ਉਹਨੇ, ਉਹਦਾ ਘਰ ਵਾ। ਐਦਾਂ ਨਹੀਂ ਕਰੀਦਾ, ਅੱਥਰੂ ਕੱਢ ਕੇ ਬੈਠੀ ਤੂੰ।
ਰੋਣਾ ਹੀ ਆ, ਮਾਵਾਂ ਧੀਆਂ ਦਾ ਇੱਕ ਪੜਦਾ ਹੁੰਦਾ।
ਉਹ ਮਾਤਾ ਮਹੀਨਾ ਡੇਢ ਮਹੀਨਾ ਹੋ ਗਿਆ ਆਈ ਨਹੀਂ, ਕੋਈ ਗੱਲ ਨਹੀਂ, ਆਈ ਆ ਫੇਰ, ਸਾਡੀ ਕੁੜੀ ਆ, ਇੱਥੇ ਇਹਦਾ ਘਰ ਵਾ, ਇੱਥੇ ਰਹੂਗੀ।
ਧੀ ਨੇ ਦੁੱਖ ਸੁੱਖ ਮੇਰਾ ਵੇਖਣਾ, ਮੈਨੂੰ ਇਹਨੇ ਵੇਖਣਾ ਕੀ ਬਣ ਡਿਆ ਤੇਰੇ ਨਾਲ ਕੀ।
ਅਸੀਂ ਨਹੀਂ ਤੇਰਾ ਵੇਂਦੇ ਦੁੱਖ ਸੁੱਖ।
ਉਹ ਚੱਲ
ਧੀਆਂ ਧੀਆਂ ਜਿਹੜੀਆਂ ਨਾ ਉੱਥੇ ਸਹੁਰਿਆਂ ਦੇ ਚੰਗੀਆਂ ਲੱਗਦੀਆਂ। ਜਦੋਂ ਜੀ ਕਰੇ ਉਦੋਂ ਆਜੂ, ਮੈਂ ਲੈ ਆਉਂਗਾ, ਛੱਡ ਆਉਣਾ, ਫੇਰ ਲੈ ਆਉਂਗਾ ਜੇ ਕਹੂਗੀ ਤੇ ਮੈਨੂੰ।
ਹੋ ਗਈ ਤਿਆਰੀ?
ਹੋ ਗਈ।
ਮਾਤਾ ਐ ਰੋਣ ਡਈ ਜਿੱਦਾਂ ਆਪਣੇ ਕਿਤੇ ਚੱਲ ਚੱਲੀ ਉਹ।
ਲੈ ਉਹ ਮੰਮੀ, ਉਹ ਕਿਹੜੀ ਕੈਨੇਡਾ ਚੱਲੀ ਆ? ਉਹ ਗੱਲ ਤੁਸੀਂ ਕਰੀ ਜਾਂਦੇ, ਉਹਨੇ ਦਸਾਂ ਦਿਨਾਂ ਨੂੰ ਫੇਰ ਆਈ ਲੈ।
ਆਹ ਘਰ ਵਾ, ਜਦੋਂ ਜੀ ਕਰੂ ਲੈ ਆਵਾਂਗੇ ਜਾ ਕੇ ਇਹਨੂੰ।
ਆਹੋ, ਸ਼ਹਿਰ ਤੇ ਵਿਆਹੀ ਆ। ਚਲੋ ਉੱਠੋ, ਤੋਰੋ ਧੀ ਨੂੰ।
ਉਹ ਕਿਹੜੀ ਦੂਰ ਆ?
ਐਵੇਂ ਨੀ ਰੋਈਦਾ ਹੁੰਦਾ। ਉਹ ਜਿਹੜੀਆਂ ਵਿਆਹ ਕੇ ਲਿਆਈਦੀਆਂ ਉਹ ਧੀਆਂ ਹੁੰਦੀਆਂ ਵਾ। ਮੈਂ ਹੀ ਕੋਲ ਰਹਿਣਾ ਵਾ, ਉਹਨੇ ਤੇ ਚਾਰ ਦਿਨ ਆਉਣਾ ਤੇ ਆਣ ਕੇ ਚੱਲ ਜਾਣਾ ਵਾ।
ਚੱਲ ਪੁੱਤ।
ਤੂੰ ਇਹਦੀ ਤਾਂ ਸਹੁਰੇ ਤੁਰਨ ਲੱਗੀ ਹੁੰਦੀ ਪਹਿਲੀ ਵਾਰੀ।
ਨਾ, ਉਹੀ ਘਰ ਫੱਬਦੇ ਆ ਜਿੱਥੇ ਰਹਿਣਾ ਇਹਨਾਂ ਸਾਰੀ ਉਮਰ।
ਹਾਂ।
ਮੰਮੀ ਕਿਉਂ ਰੋਂਦੇ ਜੇ? ਮੈਨੂੰ ਪਤਾ ਵਾ ਧੀਆਂ ਦਾ ਰਿਸ਼ਤਾ ਹੀ ਇਦਾਂ ਦਾ ਵਾ। ਮੰਮੀ ਜਦੋਂ ਪਿੰਡ ਜਾਂਦੀ ਆ ਨਾ ਤੇ ਉੱਥੋਂ ਵਾਪਸ ਆਉਣੀ ਆ, ਕਈ ਕਈ ਦਿਨ ਆਣ ਕੇ ਨਾ ਮੇਰਾ ਜੀ ਜਿਹਾ ਨਹੀਂ ਲੱਗਦਾ। ਉਹ ਮੈਨੂੰ ਪਤਾ ਵਾ ਤੁਹਾਡਾ ਜੀ ਨਹੀਂ ਹੁਣ ਲੱਗਣਾ ਚਾਰ ਦਿਨ। ਕੋਈ ਗੱਲ ਨਹੀਂ, ਫੇਰ ਅਹ, ਸੱਦਣੀ ਹੋਊ ਤੇ ਅਸੀਂ ਫੋਨ ਕਰਕੇ ਸੱਦ ਲੈਣੀ ਵੀ ਸੁੱਖ ਆਣ ਕੇ ਮਿਲ ਜਾ। ਐਵੇਂ ਇੰਨੀ ਟੈਨਸ਼ਨ ਨਹੀਂ ਲਈਦੀ। ਉਹ ਨੌਵਾਂ ਹੀ ਧੀਆਂ ਹੁੰਦੀਆਂ ਵਾ ਜਿਨ੍ਹਾਂ ਨੇ ਲਾਗੇ ਰਹਿਣਾ ਵਾ।
ਧੀਆਂ ਦੀ ਥਾਂ ਕਿਸੇ ਨੇ ਆ ਜਾਣਾ, ਉਹਦੇ ਵਰਗੀ ਬਣਨਾ ਵਾ। ਧੀ ਧੀ
ਉਹ ਮੈਂ ਤੇ ਮੈਂ ਤੇ ਬਥੇਰਾ ਬਣਨ ਨੂੰ ਫਿਰਦੀ ਆਂ, ਪਰ ਤੁਸੀਂ ਬਣਾਉਂਦੇ ਹੀ ਨਹੀਂ ਆ।
ਉਹਨੇ ਕਿਹੜੀ ਬੈਠੀ ਰਹਿਣਾ ਸੀ, ਚਲੀ ਜਾਣਾ ਸੀ ਕਿਤੇ। ਐਂ ਕ- ਤੁਹਾਨੂੰ ਹੀ ਕੰਢੇ ਹੁੰਦੇ ਸੀ, ਬੈਠੀ ਆ ਗਈ ਆ, ਕਿੱਦਣ ਜਾਣਾ ਵਾ। ਹੁਣ ਉਹ ਬੂਹਾ ਬਾਹਰ ਹੀ ਹੋਈ ਆ ਤੇ ਤੁਹਾਡੇ ਕਿਤੇ ਚਿਹਰਿਆਂ ਤੇ ਰੰਗ ਵੀ ਆ ਗਏ ਆ।
ਉਹ ਲੈ ਮੰਮੀ, ਤੁਹਾਨੂੰ ਗਲਤ ਫਹਿਮੀ ਆ। ਜਦੋਂ ਇੱਥੇ ਹੀ ਮੈਂ ਉਦੋਂ ਵੀ ਉਦਾਂ ਦੀ ਹਾਂ, ਜੇ ਉਹ ਗਈ ਹੈ ਮੈਂ ਤਾਂ ਵੀ ਉਦਾਂ ਦੀ ਆ। ਐਵੇਂ ਨਾ ਨਿੱਕੀ ਨਿੱਕੀਆਂ ਗੱਲਾਂ ਦਾ ਨੋਕ ਝੋਕ ਕਰਿਆ ਕਰੋ। ਚਾਹ ਬਣਾ ਕੇ ਦੇਣੀ ਘੁੱਟ ਵਧੀਆ ਜੀ, ਪੀਓ ਹੈਂ।
ਹਾਂ, ਕੋਈ ਨੀ, ਹੁਣ ਹੱਸੋ ਖੇਡੋ, ਲੁੱਡੀਆਂ ਡਾਓ, ਚਲ ਗਈ ਆ ਉਹ, ਵਿਹੜਾ ਕਰ ਗਈ ਖੁੱਲਾ ਤੁਹਾਡਾ।
ਲੈ ਮੰਮੀ ਫੇਰ ਉਹ ਗੱਲਾਂ ਬਾਰ-ਬਾਰ ਕਰੀ ਜਾਣੀਆਂ ਤੁਸੀਂ। ਮੈਂ ਚਾਹ ਬਣਾ ਕੇ ਲਿਆਉਣੀ ਆ।
ਨੀ ਮੰਨੂ, ਮੰਨੂ, ਨੀ ਪਾਣੀ ਦੇ ਜਾ ਮੈਨੂੰ ਘੁੱਟ।
ਹਾਂ ਆਈ ਮੰਮੀ। ਬਾਹਲਾ ਹੀ ਔਖਾ ਕੀਤਾ ਮੰਮੀ ਨੇ ਤੇ। ਇੱਕ ਤੇ ਸਾਰਾ ਦਿਨ ਕੰਮ ਨਹੀਂ ਨਿਬੜਦਾ, ਇੱਕ ਤੇ ਮੰਮੀ ਨੇ ਬੜੀ ਜਾਨ ਖਾਧੀ। ਕਰਦੀ ਆ ਦੀਦੀ ਨੂੰ ਫੋਨ, ਉਦੋਂ ਦਾ ਤੇ ਉਹਦਾ ਮੂੰਹ ਵੱਟ ਕੇ ਗਈ ਆ। ਹਾਂ, ਮਾੜਾ ਜਿਹਾ ਕਹਿ ਕੇ ਦਿੱਤਾ ਕੁਛ, ਐ ਲੜ ਕੇ ਗਈ ਜਿੱਦਾਂ ਮੁੜ ਕੇ ਵੜਨਾ ਨਹੀਂ ਆ ਤੇ ਨਾ ਕਿਤੇ ਮਿਲਣਾ ਵਰਤਣਾ ਹੀ ਆ। ਕਰਦੀ ਆ ਮੈਂ ਫੋਨ, ਆਣ ਕੇ ਤੇ ਨਾਲ ਸਾਂਭੂਗੀ ਤੇ ਨਾਲ ਪਤਾ ਲੱਗ ਜੂਗਾ ਕਿੱਦਾਂ ਸਾਂਭੀਦਾ।
ਨੀ ਪ੍ਰੀਤ, ਆਵੇ ਫੋਨ ਕਿਹਦਾ ਵੱਜਦਾ ਵਾ?
ਹੈਲੋ, ਸਤਿ ਸ਼੍ਰੀ ਅਕਾਲ ਭਾਬੀ ਜੀ। ਕਦੋਂ ਦੇ? ਅੱਛਾ, ਚਲੋ ਕੋਈ ਨਹੀਂ, ਮੈਂ ਆਉਂਗੀ। ਠੀਕ।
ਕੀ ਗੱਲ ਵਾ?
ਪਿੰਡੋਂ ਫੋਨ ਹੀ ਭਾਬੀ ਦਾ, ਕਹਿੰਦੇ ਮੰਮੀ ਤੇਰੀ ਠੀਕ ਨਹੀਂ ਆ।
ਹਾਂ, ਹਾਏ ਹਾਏ, ਜ਼ਿਆਦਾ ਤਾਂ ਨਹੀਂ ਕਿਤੇ?
ਪਤਾ ਨਹੀਂ ਮੰਮੀ, ਲੱਗਣ ਤੇ ਇਦਾਂ ਹੀ ਡਿਆ ਵਾ। ਹੁਣ ਗਿਆ ਹੀ ਪਤਾ ਲੱਗੂਗਾ। ਪਰ ਮੰਮੀ ਜਿੰਨਾ ਉਹਨਾਂ ਨੇ ਮੈਨੂੰ ਬੋਲਿਆ ਸੀ ਨਾ, ਮੈਂ ਜਾਣਾ ਨਹੀਂ ਆ।
ਪੁੱਤ, ਹਾਂ
ਫੋਨ ਤੇ ਪੁੱਛ ਲੂੰਗੀ ਹਾਲ ਚਾਲ।
ਪੁੱਤ, ਗੁੱਸੇ ਗਿੱਲੇ ਛੱਡੀ ਦੇ ਤੇ ਮਾਪਿਆਂ ਨਾਲ ਕੋਈ ਗੁੱਸਾ ਨਹੀਂ ਹੁੰਦਾ। ਏਦਾਂ ਨਾ ਕਰ, ਕੱਪੜੇ ਪਾ ਸਿਰ, ਉਹਦਾ ਪਤਾ ਲੈ ਕੇ ਆ ਮੰਮੀ ਆਪਣੀ ਦਾ।
ਮੰਮੀ ਗੁੱਸਾ ਕਰਨ ਵਾਲਾ ਮੇਰਾ ਸੁਭਾਅ ਹੈਗਾ, ਮੈਂ ਕਦੀ ਕਿਸੇ ਦਾ ਗੁੱਸਾ ਕੀਤਾ?
ਹਾਂ ਹਾਂ,
ਪਰ ਇਹਨਾਂ ਦੇ ਘਰ ਦਾ ਮਸਲਾ ਸੀ, ਮੇਰਾ ਕਸੂਰ ਕੀ ਸੀ? ਇਹੋ ਹੀ ਨਾ ਵੀ ਇਹਨਾਂ ਨੂੰ ਇਹੋ ਹੀ ਕਹਿ ਦਿੱਤਾ ਵੀ ਰੈਣ ਸਮਾਈ ਨਾਲ ਰਿਹਾ ਕਰੋ, ਲੜਾਈ ਝਗੜਾ ਰੋਜ਼ ਚੰਗਾ ਨਹੀਂ। ਹਾਂ ਹਾਂ, ਤੂੰ ਸਾਡੀ ਗੱਲ ਦੇ ਵਿੱਚ ਬੋਲੀ ਕਿਉਂ ਆ? ਤੂੰ ਤੇ ਅੱਜ ਤੋਂ ਬਾਅਦ ਸਾਡੇ ਘਰ ਵੜੀ ਨਾ। ਤੇ ਸਾਲ ਹੋਇਆ, ਜੇ ਭਰਾ ਨੇ ਗੁੱਸੇ ਨਾਲ ਕਹਿ ਦਿੱਤਾ ਸੀ, ਭਾਬੀ ਨੇ ਇੱਕ ਵਾਰ ਵੀ ਮੈਨੂੰ ਫੋਨ ਲਾਇਆ ਕਦੀ? ਕਿਹਾ ਸੀ ਮੰਮੀ ਆ ਨਾ, ਕਿਤੇ ਚੋਰੀ ਫੋਨ ਲਾ ਲੈਂਦੇ।
ਨਿਸ਼ ਚੱਲ ਛੱਡ, ਸਦਾ ਦੇ ਭਰਾ ਭਰਜਾਈਆਂ ਮਾਪੇ ਹੁੰਦੇ ਆ, ਤੇ ਤੂੰ ਗੁੱਸੇ ਨੂੰ ਨਾ ਲਿਆ ਮਨ ਚ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਨਹੀਂ ਆ।
ਮੰਮੀ ਕਾਹਦੇ ਸਦਾ ਦੇ ਮਾਪੇ, ਇੱਕ ਸਾਲ ਹੋ ਗਿਆ ਬਾਹਰ ਗਏ ਨੂੰ, ਇੱਕ ਫੋਨ ਤੱਕ ਨਹੀਂ ਮੈਨੂੰ ਲਾਇਆ ਵੀ ਜੇ ਮੈਂ ਆਪਣੀ ਭੈਣ ਨੂੰ ਵੱਧ ਘੱਟ ਬੋਲਿਆ ਵਾ ਤੇ ਚੱਲ ਗੁੱਸਾ ਠੰਡਾ ਹੋ ਜੂ, ਮੈਂ ਕਿਤੇ ਰਾਜੀ ਬਾਜੀ ਉਹਦੀ ਪੁੱਛ ਲਾਂ।
ਖਰੇ ਹੁਣ ਤੂੰ ਜਾਏਂਗੀ, ਤੇਰੇ ਨਾਲ ਉਹਨਾਂ ਦਾ ਦਿਲ ਮਿਲ ਗਿਆ, ਖਰੇ ਆਉਣਗੇ ਮੁੜ ਕੇ ਵੀ ਆਈ ਆ।
ਕਾਹਦੇ ਦਿਲ ਮਿਲੇ ਮੰਮੀ, ਜਦੋਂ ਜੀਂਦੇ ਜੀ ਕਿਸੇ ਰਾਜੀ ਖੁਸ਼ੀ ਨਹੀਂ, ਮਿਲਣਾ ਗਿਲਣਾ ਨਹੀਂ, ਫੋਨ ਤੱਕ ਨਹੀਂ ਲਾਇਆ। ਮੇਰੇ ਤਾਂ ਇੰਨਾ ਹੀ ਗੁੱਸਾ ਵਾ। ਹੁਣ ਇੱਕ ਮਾਂ ਦਾ ਮੋਹ ਮਾਰਦਾ ਵਾ।
ਧੀਏ, ਮਾਪੇ ਨਹੀਂ ਛੁੱਟਦੇ, ਪਰ ਜੋ ਮਰਜ਼ੀ ਉਹ ਮਾਪੇ ਨਹੀਂ ਛੁੱਟਦੇ। ਹਾਂ, ਤੂੰ ਤਾਂ ਗੁੱਸਾ ਕਰਕੇ ਬੈਠੀ ਆ ਨਾ, ਪਰ ਮਾਪੇ ਨਹੀਂ ਛੁੱਟਦੇ। ਹੋ ਕੇ ਆ ਤੂੰ। ਹਾਂ,
ਗੁੱਸਾ ਆਪਣਿਆਂ ਤੇ ਹੁੰਦਾ, ਬੇਗਾਨਿਆਂ ਤੇ ਥੋੜਾ। ਜਿੰਨਾ ਚਿਰ ਹੈਗੀ ਸੀ ਆਉਣ ਜੋਗੀ ਬਥੇਰੀ ਆਉਂਦੀ ਸੀ।
ਹੁਣ ਆਪੇ ਠੀਕ ਹੋ ਜਾਣਾ ਉਹਨੇ, ਉਹਨਾਂ ਆਪੇ ਠੀਕ ਹੋ ਜਾਣਾ। ਤੂੰ ਚੁੱਪ ਕਰਕੇ ਜਾ ਸਵੇਰੇ।
ਸਤਿ ਸ਼੍ਰੀ ਅਕਾਲ ਬਾਬਾ।
ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਠਾਕ?
ਹਾਂਜੀ।
ਆ ਜਾਓ, ਆ ਜਾਓ ਦੀਦੀ, ਬਹਿ ਜਾਓ।
ਸੁੱਤਾ
ਹਾਂਜੀ ਦੀਦੀ, ਸੁੱਤਾ ਵਾ।
ਕਿੱਦਾਂ ਮੰਮੀ ਦਾ ਹੁਣ?
ਮੰਮੀ ਠੀਕ ਨੇ, ਬਹਿ ਜਾਓ, ਮੈਂ ਪਾਣੀ ਲੈ ਕੇ ਆਵਾਂ। ਹਾਂਜੀ ਦੀਦੀ, ਪਾਣੀ।
ਕੀ ਗੱਲ ਦੀਦੀ, ਸਾਲ ਹੋ ਗਿਆ ਤੁਹਾਨੂੰ ਆਇਆਂ ਨੂੰ, ਇੰਨਾ ਵੀ ਕਾਹਦਾ ਗੁੱਸਾ ਤੁਹਾਨੂੰ ਹੈ? ਉਹਨਾਂ ਨੇ ਮਾੜਾ ਜਿਹਾ ਤੁਹਾਨੂੰ ਕੁਝ ਕਹਿ ਕੇ ਦਿੱਤਾ, ਤੁਸੀਂ ਤੇ ਆਉਣਾ ਜਾਣਾ ਹੀ ਛੱਡ ਦਿੱਤਾ, ਤੁਸੀਂ ਇੱਦਾਂ ਜਿੱਦਾਂ ਸਾਨੂੰ ਕਿਤੇ ਮਿਲਣਾ ਵਰਤਣਾ ਹੀ ਨਹੀਂ।
ਜੇ ਮੈਨੂੰ ਸਾਲ ਹੋਇਆ ਆਈ ਨੂੰ ਤੇ ਤੁਸੀਂ ਕੀ ਸਾਲ ਦੇ ਵਿੱਚ ਕਿੰਨੇ ਕੁ ਚੱਕਰ ਮਾਰੇ ਮੇਰੇ ਪਿੱਛੇ? ਜੋ ਕੁਛ ਵੀਰ ਜੀ ਨੇ ਮੇਰੇ ਨਾਲ ਕੀਤਾ ਸੀ, ਤੁਹਾਨੂੰ ਕਿਹੜਾ ਉਹ ਗੱਲ ਦਾ ਭੁਲੇਖਾ ਸੀ? ਬਾਕੀ ਗੁੱਸੇ ਆਪਣਿਆਂ ਨਾਲ ਹੀ ਹੁੰਦੇ ਆ, ਬੇਗਾਨਿਆਂ ਨਾਲ ਥੋੜ੍ਹੀ। ਭਾਵੇਂ ਆ ਸਾਰਾ ਪਿੰਡ ਵੱਸਦਾ ਵਾ, ਮੈਨੂੰ ਕਿਸੇ ਦੇ ਨਾਲ ਕੀ ਭਾ, ਮੈਂ ਤੇ ਜੁੱਤੀ ਆਪਣੇ ਵਿਹੜੇ ਲਾਉਣੀ ਆਣ ਕੇ। ਪਰ ਜੇ ਭਰਾ ਹੀ ਭੈਣਾਂ ਨੂੰ ਇੱਦਾਂ ਦੇ ਬੋਲ ਕਬੋਲ ਬੋਲਣ ਲੱਗ ਜਾਣ, ਮਨ ਵੀ ਤੇ ਟੁੱਟਦਾ ਹੀ ਹੈ ਨਾ। ਬਾਕੀ ਤੁਸੀਂ ਕੀ ਸਮਝਦੇ ਹੋ ਕਿ ਮੈਨੂੰ ਉੱਥੇ ਬੈਠੀ ਬੜੀ ਸੌਖੀ ਆ? ਯਾਦ ਨਹੀਂ ਆਉਂਦੀ ਤੁਹਾਡੀ?
ਚਲ ਕੋਈ ਗੱਲ ਨਹੀਂ ਦੀਦੀ, ਮਾਪੇ ਆ ਅਸੀਂ, ਜੇ ਸਾਨੂੰ ਨਹੀਂ ਮਿਲਣਾ ਤੇ ਜਿਹੜੀ ਮੰਜੇ ਤੇ ਪਈ ਆ ਉਹਨੂੰ ਹੀ ਮਿਲ ਜਾਂਦੀ ਆਣ ਕੇ।
ਪਰ ਮੈਨੂੰ ਤੇ ਪਤਾ ਹੀ ਨਹੀਂ ਆ ਵੀ ਮੰਮੀ ਠੀਕ ਨਹੀਂ ਆ। ਤੁਸੀਂ ਕਿਹੜਾ ਫੋਨ ਲਾ ਕੇ ਦੱਸਿਆ ਵਾ?
ਤੇ ਤੁਸੀਂ ਵੀ ਕਿਹੜਾ ਦੀਦੀ ਫੋਨ ਕੀਤਾ, ਅਸੀਂ ਤੇ ਫੇਰ ਵੀ ਫੋਨ ਲਾ ਕੇ ਤੁਹਾਨੂੰ ਦੱਸ ਦਿੱਤਾ।
ਭਾਬੀ ਜੀ, ਨਹੀਂ ਵੀ ਫੋਨ ਲਾਇਆ ਤੇ ਜੇ ਮੰਮੀ ਠੀਕ ਨਹੀਂ ਸੀ ਤੇ ਤੁਸੀਂ ਮੈਨੂੰ ਪਹਿਲਾਂ ਕਿਉਂ ਨਹੀਂ ਦੱਸਿਆ?
ਹੁਣ ਤੇ ਜ਼ਿਆਦਾ ਹੀ ਫਿਰ ਕੰਮ ਹੋ ਗਿਆ, ਮੈਂ ਕਿਹਾ ਮੁੜ ਕੇ ਬਾਅਦ ਚ ਫੇਰ ਮੇਰੇ ਉੱਤੇ ਹੀ ਗੱਲ ਆਉਣੀ ਆ, ਤੇ ਮੈਂ ਤਾਂ ਕਰਕੇ ਫੋਨ ਕਰਕੇ ਦੱਸ ਹੀ ਦਿੱਤਾ। ਫੇਰ ਵੀ ਮੈਂ ਹੀ ਫੋਨ ਲਾਇਆ, ਤੁਸੀਂ ਤੇ ਨਹੀਂ ਨਾ ਫੋਨ ਲਾਇਆ।
ਕਿੱਥੇ ਆ ਮੰਮੀ?
ਮੰਮੀ ਆਪਣੇ ਕਮਰੇ 'ਚ। ਲੈ ਫੇਰ ਸੱਚੀ ਦੀ ਸੱਚੀ, ਫੇਰ ਵੀ ਕਹਿਣਾ ਤੂੰ ਫੋਨ ਨਹੀਂ ਲਾਇਆ। ਜੇ ਤੈਨੂੰ ਇੰਨਾ ਗੁੱਸਾ ਵਾ ਤੇ ਸਾਡੀ ਕਿਹੜੀਆਂ ਤੇਰੇ ਬਿਨਾਂ ਬਾਹਾਂ ਆਕੜੀਆਂ।
ਮੰਮੀ, ਕੀ ਗੱਲ ਹੋਈ?
ਬੁਖਾਰ ਜਿਹਾ ਹੀ ਚੜ ਗਿਆ, ਠੀਕ ਹੈ। ਹੋਰ ਕਿਉਂ ਪੁੱਤ ਰੋਣਾ ਕਿਉਂ ਆ ਤੂੰ? ਕੀ ਗੱਲ ਆ? ਕੱਲੀ ਆਈ ਆ ਤੂੰ ਨਾਲੇ? ਹੈਂ, ਕੀ ਗੱਲ ਹੋਈ ਆ? ਕਿਉਂ ਰੋਨੀ ਕਿਉਂ? ਮੇਰਾ ਪੁੱਤ ਰੋਂਦਾ ਕਿਉਂ ਆ? ਕੀ ਹੋਇਆ ਦੱਸ ਮੈਨੂੰ।
ਕੋਈ ਨਹੀਂ ਮੰਮੀ, ਤੁਸੀਂ ਇੰਨੇ ਬਿਮਾਰ ਤੇ ਆਪਣੇ ਘਰ ਮੈਂ ਚਾਵਾਂ ਖੁਸ਼ੀਆਂ ਨਾਲ ਵਸਣ ਦੀ, ਮੈਨੂੰ ਪਤਾ ਹੀ ਨਹੀਂ।
ਕੋਈ ਨੀ, ਦੁੱਖ ਸੁੱਖ ਕੋਈ ਨੀ, ਸਰੀਰਾਂ ਨਾਲ ਹੀ ਆ, ਇੰਨਾ ਕੁ ਤਾਂ ਦੁੱਖ ਲਾ ਹੀ ਜਾਂਦਾ। ਕੋਈ ਗੱਲ ਨੀ, ਤੂੰ ਫਿਕਰ ਨਾ ਕਰ ਮੇਰਾ, ਤੂੰ ਆਪਣਾ ਸੁਣਾ ਤੂੰ।
ਨਹੀਂ ਮੰਮੀ, ਤੁਸੀਂ ਮੈਨੂੰ ਇੱਕ ਵਾਰੀ ਫੋਨ ਕਰਕੇ ਦੱਸ ਦੇ ਤੇ ਸਹੀ। ਐਡੀ ਗੱਲ ਸੀ ਕਿ ਮੈਂ ਤੇਰਾ ਪਤਾ ਲੈਣ ਨਾ ਆਉਂਦੀ? ਜਿੱਦਾਂ ਮਰਜ਼ੀ ਵੀ ਆ, ਤੁਹਾਨੂੰ ਕੀ ਲੱਗਦਾ ਮੈਨੂੰ ਚੇਤਾ ਨਹੀਂ ਆਉਂਦਾ? ਕਿੰਨੀ ਵਾਰ ਮੈਂ ਰੋਈ ਆ, ਕਿੰਨੀ ਵਾਰ ਇਹ ਚੀਜ਼ਾਂ ਮੈਨੂੰ ਤੰਗ ਕਰਦੀਆਂ ਰਹੀਆਂ, ਪਰ ਵੀਰ ਜੀ ਨੇ ਇੰਨੀਆਂ ਗੱਲਾਂ ਬਾਤਾਂ ਕੀਤੀਆਂ ਸੀ ਨਾ ਮੰਮੀ, ਮੇਰੇ ਕੋਲ ਜਰੀਆਂ ਨਹੀਂ ਗਈਆਂ।
ਕੋਈ ਨਹੀਂ, ਗੱਲਾਂ ਜਰਨੀਆਂ ਵੀ ਪੈਂਦੀਆਂ ਤੇ ਝੱਲਣੀਆਂ ਵੀ ਪੈਂਦੀਆਂ ਆ, ਨਹੀਂ ਮੈਂ ਦਿਲ ਤੇ ਲਿਆਈ ਦੀ ਹੁੰਦੀ।
ਮੈਂ ਤਾਂ ਕਦੀ ਅੱਜ ਤੱਕ ਗੁੱਸਾ ਕੀਤਾ ਹੀ ਨਹੀਂ ਬੀਜੀ, ਪਰ ਗੱਲਾਂ ਹੱਦੋਂ ਵੱਧ ਹੋ ਗਈਆਂ ਸੀ ਤੇ ਮੇਰੇ ਵੀ ਮਨ 'ਚ ਗੁੱਸਾ ਆ ਗਿਆ। ਪਰ ਇਹਦਾ ਮਤਲਬ ਇਹ ਥੋੜੀ ਸੀ ਕਿ ਮੈਂ ਇੰਨੀ ਬੇਗਾਨੀ ਹੋ ਗਈ ਹਾਂ ਤੇ ਤੁਸੀਂ ਇੰਨੇ ਬਿਮਾਰ ਹੋ ਗਏ ਤੇ ਮੈਨੂੰ ਦੱਸਣਾ ਵੀ ਨਹੀਂ ਜ਼ਰੂਰੀ ਸਮਝਿਆ।
ਤੇ ਇੰਨੀ ਵੀ ਨਹੀਂ ਮੈਂ ਬਿਮਾਰ ਜਿੰਨੀ ਤੂੰ ਆਖਦੀ ਆ, ਤੇ ਮੈਂ ਜਰਾ ਕੁ ਵੀ ਸੈੱਲ ਹੀ ਘਟੇ ਆ ਤੇ ਬੁਖਾਰ ਟਾਈਫਾਇਡ ਨਿਕਲਿਆ ਤਾਂ ਕਰਕੇ ਆ।
ਪਰ ਮੰਮੀ, ਜਦੋਂ ਮੈਨੂੰ ਫੋਨ ਲਾਇਆ ਨਾ, ਪਤਾ ਮੈਨੂੰ ਕਿੰਨਾ ਡਰ ਲੱਗਾ ਵੀ ਮੇਰੀ ਮਾਂ ਪਤਾ ਨਹੀਂ ਕੀ ਹਾਲ ਹੋਣੀ ਆ।
ਨਹੀਂ ਨਹੀਂ, ਕੋਈ ਨਹੀਂ, ਮੈਂ ਠੀਕ ਠਾਕ ਆ। ਤੇ ਐਵੇਂ ਸ਼ਦਾਈਆਂ ਜਿਹਨਾਂ ਤੈਨੂੰ ਫੋਨ ਲਾਤਾ ਛੇਤੀ ਛੇਤੀ, ਇੰਨਾ ਚਾਵਾਂ ਮਲਾਵਾਂ ਨਾਲ ਹੱਸਦੀ ਖੇਡਦੀ ਹੁੰਦੀ ਆ ਤੇ ਤੂੰ ਹੁਣ ਰੋਣ ਡਈ। ਮੇਰੇ ਜੀ ਨੂੰ ਵੀ ਕੁਛ ਹੁੰਦਾ ਵੇਖ ਕੇ ਤੇਰੇ ਵੱਲ ਫਿਰ। ਮੈਂ ਠੀਕ ਠਾਕ ਆ।
ਚਲੋ ਇਸੇ ਬਹਾਨੇ ਸਹੀ। ਸਾਲ ਹੋਇਆ ਕਦੀ ਫੋਨ ਨਹੀਂ ਲਾਇਆ, ਫੋਨ ਤੇ ਲਾਇਆ। ਭਰਾ ਤਾਂ ਰੱਬ ਨੇ ਇਹੋ ਜਿਹਾ ਦਿੱਤਾ ਵਾ ਤੇ ਅੱਜ ਤੱਕ ਕਦੀ ਫੋਨ ਲਾ ਕੇ ਹਾਲ ਵੀ ਨਹੀਂ ਪੁੱਛਿਆ ਵੀ ਮੇਰੀ ਭੈਣ ਦੀ ਜੇ ਕਿਸਮਤ ਠੰਡੀ ਸੀ, ਘਰ ਦੇ ਹਾਲਾਤ ਥੋੜ੍ਹੇ ਜਿਹੇ ਮਾੜੇ ਆ, ਗਰੀਬੀ ਆ, ਤੇ ਕਦੇ ਫੋਨ ਲਾ ਕੇ ਪੁੱਛਿਆ ਵੀ ਨਹੀਂ ਵੀ ਭੈਣ ਤੈਨੂੰ ਕੋਈ ਚਾਹੀਦਾ ਜਾਂ ਨਹੀਂ। ਮਾੜੇ ਬੰਦੇ ਤੋਂ ਤੇ ਆਪਣੇ ਭੈਣ ਭਰਾ ਵੀ ਡਰਨ ਲੱਗ ਜਾਂਦੇ ਆ ਵੀ ਕਿਤੇ ਕੁਛ ਮੰਗ ਨਾ ਲਵੇ।